ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਕਹਿੰਦੇ ਨੇ ਜਦੋਂ ਪ੍ਰਮਾਤਮਾ ਦਿੰਦਾ ਹੈ ਤਾਂ ਛੱਪੜ ਪਾੜ ਕੇ ਦਿੰਦਾ ਹੈ। ਇਨਸਾਨ ਨੂੰ ਪਤਾ ਨਹੀਂ ਹੁੰਦਾ ਕਿ ਕਦੋਂ ਪ੍ਰਮਾਤਮਾ ਨੇ ਉਸ ਦੀ ਕਿਸਮਤ ਬਦਲ ਦੇਣੀ ਹੈ। ਅਜਿਹਾ ਹੀ ਤਹਿਸੀਲ ਸ਼੍ਰੀ anandpursahib ਦੇ ਹਿਮਾਚਲ ਬਾਰਡਰ ਉੱਤੇ ਸਥਿਤ ਪਿੰਡ ਜੰਡੋਰੀ ਦੇ ਇੱਕ ਸਧਾਰਨ ਪਰਿਵਾਰ ਦੇ ਨਾਲ ਹੋਇਆ, ਜਿਸ ਦਾ ਮੁਖੀ ਇੱਕ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ, ਪਰ ਉਸ ਦੇ ਮੁੰਡੇ ਨੇ ਸਿਰਫ 100 ਰੁਪਏ ਦੇ ਵਿੱਚ ਡਰੀਮ 11 ਗੇਮ ਰਾਹੀਂ 10 ਦਿਨ ਖੇਡ ਕੇ 3 ਕਰੋੜ ਰੁਪਏ ਜਿੱਤ ਲਏ। ਰਾਤੋਂ ਰਾਤ ਕਰੋੜਪਤੀ ਬਣੇ ਪਰਿਵਾਰ ਨੂੰ ਅਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ ਉਹ ਅਮੀਰ ਹੋ ਗਿਆ ਹੈ। 12ਵੀਂ ਕਲਾਸ ਦੇ ਵਿੱਚ ਪੜਨ ਵਾਲਾ ਗੌਰਵ ਰਾਣਾ, ਜਿਸ ਨੇ ਅਜੇ 10-11 ਦਿਨ ਪਹਿਲਾਂ ਹੀ ਡਰੀਮ 11 ਤੇ ਖੇਡਣਾ ਸ਼ੁਰੂ ਕੀਤਾ ਸੀ, ਨੌਜਵਾਨ ਨੇ ਕਰੋੜਾਂ ਰੁਪਏ ਵਾਲੀ ਗੇਮ ਦੇ ਵਿੱਚ ਪਹਿਲਾ ਰੈਂਕ ਹਾਸਲ ਕੀਤਾ ਹੈ ਅਤੇ ਲਗਭਗ 3 ਕਰੋੜ ਰੁਪਏ ਇਨਾਮ ਵਜੋਂ ਜਿੱਤੇ ਹਨ। ਗੌਰਵ ਰਾਣਾ ਦਾ ਪਰਿਵਾਰ ਇੱਕ ਸਧਾਰਨ ਪਰਿਵਾਰ ਹੈ ਤੇ ਹਿਮਾਚਲ ਦੇ ਪਿੰਡ ਜੰਡੋਰੀ ਦੇ ਵਿੱਚ ਰਹਿੰਦਾ ਹੈ। ਉਸਦੇ ਪਿਤਾ ਫੋਟੋਗ੍ਰਾਫਰਾਂ ਤੇ ਇਸ ਕਿੱਤੇ ਨਾਲ ਹੀ ਘਰ ਦਾ ਗੁਜ਼ਰ ਬਸਰ ਹੁੰਦਾ ਹੈ, ਪਰ ਹੁਣ ਪਰਿਵਾਰ ਬਹੁਤ ਖੁਸ਼ ਨਜ਼ਰ ਆ ਰਿਹਾ ਹੈ। ਪਰਿਵਾਰ ਦੇ ਵਿੱਚ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ ਤੇ ਉਹਨਾਂ ਨੂੰ ਸਾਰਿਆਂ ਪਾਸੋਂ ਵਧਾਈਆਂ ਮਿਲ ਰਹੀਆਂ ਹਨ। ਉੱਥੇ ਹੀ ਗੌਰਵ ਦੀ ਇਸ ਕਾਮਯਾਬੀ ਨੂੰ ਵੇਖ ਕੇ ਪੂਰਾ ਇਲਾਕਾ ਹੱਕਾ ਬੱਕਾ ਰਹਿ ਗਿਆ ਹੈ। Punjab TV Prime ਦੇ ਲਈ rakeshrana ਦੀ ਰਿਪੋਰਟ।
ਮੈਂ ਡਰੀਮ 11 ਖੇਡਦਾ ਜੀ, ਮੈਂ ਇੱਦਾਂ ਹੀ ਟੀਮਾਂ ਲਾ ਦਿੰਦਾ ਥਾ। ਕੱਲ੍ਹ ਮੈਂ ਥੋੜ੍ਹਾ ਜਿਹਾ ਸੋਚਿਆ, ਫਿਰ ਲਾ ਕੇ ਦਿੰਦਾ ਜੀ ਫਿਰ ਚੱਲ।
ਕ੍ਰਿਕਟ ਦੀ ਨੌਲੇਜ ਸੀ ਤੁਹਾਨੂੰ?
ਨੌਲੇਜ ਸੀ ਵੈਸੇ।
ਕਿਹੜੀ ਕਿਆ ਡਰੀਮ 11 ਤੇ ਕਿਆ ਖੇਲਣਾ?
ਹਾਂਜੀ। ਟੀਮ ਬਸ ਟੀਮ ਬਣਾਉਂਦੇ ਜੀ।
ਕਿੱਦਾਂ ਬਣਾਉਣਾ ਜੀ, ਕਿੱਦਾਂ ਬਣਾਉਣਾ?
ਜੀ ਪਲੇਅਰ ਸਿਲੈਕਟ ਕਰਨੇ ਹੁੰਦੇ ਜੀ, ਉਹ ਕੀਤੀ ਸਿਲੈਕਟ।
ਕਿੰਨੀ ਦੇਰ ਤੋਂ ਖੇਡਦੇ ਹੋ ਤੁਸੀਂ ਇਹ?
10-12 ਦਿਨ ਹੋਏ।
ਅੱਛਾ, 10-12 ਮਿੰਟ ਤੋਂ ਸ਼ੁਰੂ ਕੀਤੀ ਸੀ ਤੇ ਹੁਣ ਕਿੰਨੇ ਪੈਸੇ ਜਿੱਤੇ?
ਹਾਂਜੀ। ਹੁਣ 3 ਕਰੋੜ ਜਿੱਤੇ।
ਕਿਹੜੀ ਕਲਾਸ ਪੜ੍ਹਦਾ?
ਮੈਂ ਪਲੱਸ 2 'ਚ ਹੋਇਆ ਜੀ। ਹਾਂ, ਬਸ ਵਧੀਆ।
ਕਿੱਦਾਂ ਲੱਗ ਰਿਹਾ? ਛੋਟੀ ਉਮਰ 'ਚ
ਛੋਟੀ ਉਮਰ 'ਚ ਬਸ ਵਧੀਆ ਜੀ।
ਕਰੋੜਪਤੀ ਬਣ ਗਿਆ।
ਹਾਂਜੀ। ਫੋਨ ਹੈ ਹੀ ਨਹੀਂ ਜੀ, ਹੈ ਹੀ ਘਰਦਿਆਂ ਦਾ, ਮੈਂ ਹੀ ਖੇਲਿਆ ਜੀ।
ਅੱਛਾ, ਤਾਂ ਫਿਰ ਦੇ ਦੇ ਖੇਲਣ ਨੂੰ?
ਹਾਂਜੀ। ਖੇਲਣਾ ਥੋੜ੍ਹੇ ਹੁੰਦਾ ਜੀ, ਉਹ ਤਾਂ ਮਤਲਬ ਕਿ ਇੱਕ ਵਾਰ ਹੀ ਲਾਉਂਦਾ ਸਾਂ ਮੈਂ ਟੀਮ।
ਹਾਂ।
ਹਾਂਜੀ, 5 ਮਿੰਟ ਚਲਾ ਜਾਂਦੀ ਸੀ ਬਸ।
ਕਿੰਨੇ ਕੁ ਵਾਰ ਖੇਡਦੇ ਸੀਗੇ ਦਿਨ 'ਚ?
ਦਿਨ 'ਚ ਗੇਮ ਤਾਂ ਬਸ 10 ਮਿੰਟ ਦਾ ਹੁੰਦਾ ਜੀ।
ਹਾਂ।
ਹਾਂਜੀ।
ਤੇ ਕੱਲ੍ਹ ਕਿੱਦਾਂ ਸ਼ੌਂਕ ਆ ਗਿਆ ਵੀ ਇੱਕਦਮ ਲਾ ਲਈਏ?
ਕੱਲ੍ਹ ਮੈਂ ਰੋਜ਼ ਹੀ ਲਾਉਂਦਾ ਸੀ ਜੀ, 10 ਕੁ ਦਿਨ ਹੋਈ, ਫਿਰ 7 7:30 ਲੱਗਦੀ ਸੀ, ਫਿਰ 7:10 'ਤੇ ਲਾਈ ਮੈਂ ਬਸ, ਫਿਰ ਆ ਗਈ।
ਕਿੰਨੀ ਟੀਮਾਂ ਲਾਈ ਸੀ?
ਇੱਕ ਹੀ ਲਾਈ ਸੀ।
ਅੱਛਾ, ਕਿੰਨੇ ਵਜੇ ਤੱਕ ਚੱਲਦਾ ਰਿਹਾ ਮੈਚ?
ਹਾਂਜੀ। ਮੈਚ 10:30 ਵਜੇ ਤੱਕ ਚਲੀ, 11 ਵਜੇ।
ਤੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਵੀ ਜਿੱਤੇ?
ਮੈਂ ਦੇਖਦਾ ਰਿਹਾ ਜੀ ਮੈਚ ਜੀ।
ਹਾਂ।
ਹਾਂਜੀ।
ਤੇ ਕੋਈ ਆਇਆ ਮੈਸੇਜ ਵੀ ਆਇਆ ਸੀ ਕੋਈ?
ਮੈਸੇਜ ਨਹੀਂ ਆਇਆ ਜੀ, ਰੈਂਕ ਆ ਗਿਆ ਪਹਿਲਾਂ।
ਹਾਂ। ਅੱਛਾ,
ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਪੇਮੈਂਟ ਜਿੱਤ ਗਏ,
ਫਿਰ ਬਸ।
ਤੇ ਕਿੱਦਾਂ ਦੀ ਖੁਸ਼ੀ ਸੀ?
ਬਸ ਖੁਸ਼ੀ ਸੀ ਜੀ।
ਹਾਂ।
ਹਾਂਜੀ।
ਘਰਦੇ ਵੀ ਖੁਸ਼?
ਹਾਂਜੀ। ਮੇਰਾ ਗੌਰਵ ਰਾਣਾ ਜੀ।
ਠੀਕ ਹੈ ਮੈਡਮ। ਹਾਂਜੀ।
ਪੁੱਤਰ, ਕਿਆ ਨਾਮ ਹੈ?
ਗੌਰਵ ਰਾਣਾ ਜੀ।
ਗੌਰਵ ਰਾਣਾ ਜੀ, ਤੁਸੀਂ ਡਰੀਮ 11 ਕਦੋਂ ਤੋਂ ਸ਼ੁਰੂ ਕੀਤੀ ਖੇਲਣੀ? ਸਾਰਾ ਬੋਲੇ, ਕਿੱਦਾਂ ਜਿੱਤੇ, ਕਿਆ ਹੋਇਆ, ਕਿਵੇਂ ਹੋਇਆ?
ਮੈਂ 10-12 ਦਿਨ ਤੇ ਖੇਡ ਰਿਹਾ ਜੀ, ਇਹ 'ਚ 100 ਰੁਪਏ ਪਾਏ ਸੀ ਅਤੇ ਕੱਲ੍ਹ ਜਿੱਤ ਗਿਆ।
ਹਾਂ।
ਕਿੱਦਾਂ ਲੱਗੀ ਟੀਮ?
ਟੀਮ ਕੱਲ੍ਹ ਡੈਡੀ ਨੇ 100 ਰੁਪਏ ਪਾਇਆ ਥਾ ਜੀ, ਫਿਰ ਰੈਂਕ ਮੇਰਾ ਉੱਪਰ ਉੱਪਰ ਆਉਂਦਾ ਰਿਹਾ ਜੀ, ਮੈਂ ਪਹਿਲੇ ਵਾਰ ਆ ਗਿਆ।
ਕਿੰਨੇ ਪੈਸੇ ਜਿੱਤੇ?
ਮੈਂ 3 ਕਰੋੜ ਜਿੱਤੇ ਜੀ।
ਰਾਤ ਸੋ ਗਿਆ ਸੀ?
ਹਾਂਜੀ, 3 ਵਜੇ ਸੋ ਗਿਆ।
ਜਿੱਤਣ ਤੋਂ ਬਾਅਦ ਨੀਂਦ ਆਈ?
ਹਾਂਜੀ। ਨਹੀਂ, ਹੈ ਨਹੀਂ ਜੀ।
ਕਿੱਦਾਂ ਦਾ ਫੀਲ ਕਰ ਰਹੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ ਜੀ। ਇਹ ਪਿੰਡ ਦੇ ਮੁੰਡੇ ਲਾਉਂਦੇ ਸੀ ਜੀ ਅਤੇ ਬਾਹਰ ਦੇ ਵੀ ਲਾਉਂਦੇ ਤੇ, ਫਿਰ ਸੋਚੇ ਮੈਂ ਵੀ ਲਾ ਲਾ, ਫਿਰ ਲਾ ਲਈ ਜੀ।
ਤੁਸੀਂ ਸੋਚਦੇ ਸੀ ਇੱਦਾਂ ਦਾ ਅਚੰਭਾ ਹੋ ਸਕਦਾ ਹੈ? ਕਿ ਗੇਮ ਬਾਰੇ ਤੁਹਾਨੂੰ ਪਤਾ ਸੀਗਾ? ਕਿੱਦਾਂ ਲੱਗ ਰਿਹਾ ਤੁਹਾਨੂੰ, ਕਿਵੇਂ ਦੀ ਫੀਲਿੰਗ?
ਜੀ, ਮੈਂ ਸੋਚ ਨਹੀਂ ਸਕਦਾ ਕਦੇ ਵੀ ਕਿ ਕਿਆ ਹੋਣਾ ਕਿਆ ਨਹੀਂ, ਅਤੇ ਬਸ ਮਨ ਤੋਂ ਇਹੀ ਫੀਲਿੰਗ ਹੁੰਦੀ ਵੀ ਇਹ ਹੋਇਆ ਤਾਂ ਹੋਇਆ ਕਿਆ ਹੈ। ਅਤੇ ਬਹੁਤ ਚੰਗਾ ਲੱਗ ਰਿਹਾ ਜੀ, ਜੋ ਹੋ ਰਿਹਾ ਠੀਕ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ।
ਇਹ ਟੀਮ ਬਾਰੇ ਤੁਹਾਨੂੰ ਪਤਾ ਸੀ ਵੀ ਬੱਚੇ ਕਿਆ ਖੇਡਦੇ ਆ, ਟੀਮ ਕਿਆ ਹੁੰਦੀ ਹੈ, ਪਹਿਲਾਂ ਪਤਾ ਸੀ ਕੁਛ?
ਨਹੀਂ, ਮੈਨੂੰ ਇੰਨਾ ਨਹੀਂ ਪਤਾ ਸੀਗਾ, ਮੈਨੂੰ ਥੋੜ੍ਹਾ ਹੀ ਪਤਾ ਸੀਗਾ ਵੀ ਕੋਈ ਲਾਉਂਦੇ ਆ ਟੀਮ ਵਗੈਰਾ। ਮੈਂ ਬੱਚੇ ਨੂੰ ਬੋਲਿਆ ਅਤੇ ਕਹਿੰਦਾ ਡੈਡੀ ਟੀਮ ਲਾਉਣੀ, ਮੈਂ ਕਿਹਾ ਲਾ ਦੇ ਕਰ ਤੂੰ ਜੋ ਲਾਉਣੀ ਹੈ, ਅਤੇ ਹੋਰ ਮੈਨੂੰ ਕੁਛ ਨਹੀਂ ਪਤਾ ਸੀ।
ਬੱਚੇ ਦਾ ਨਾਮ ਕੀ ਹੈ ਜੀ?
ਬੱਚੇ ਦਾ ਗੌਰਵ ਰਾਣਾ ਜੀ।
ਕਿਹੜੀ ਕਲਾਸ ਪੜ੍ਹਦਾ?
ਅਤੇ ਪਲੱਸ 2 ਕਰਦਾ ਜੀ।
ਤੇ ਹੁਣ ਇਹ ਕਿੰਨੇ ਪੈਸੇ ਜਿੱਤੇ ਆ ਤੇ ਕਿਹੜੀ ਟੀਮ ਖੇਡਦਾ ਸੀਗਾ? ਹੁਣ ਘਰ 'ਚ ਮਾਹੌਲ ਕਿੱਦਾਂ ਦਾ? ਵਧਾਈਆਂ ਲੱਗੀਆਂ?
ਸਾਡਾ ਘਰ ਦਾ ਖੁਸ਼ੀ ਦਾ ਮਾਹੌਲ ਹੈ ਜੀ, ਵੈਸੇ ਸਾਰੇ ਬੜੇ ਖੁਸ਼ ਹੋ ਰਹੇ ਅਤੇ ਇਹ ਟੀਮ ਆਪਣੇ ਮੁਤਾਬਕ ਹੀ ਲਾ ਰਿਹਾ ਤਾਂ ਉਹ ਤਾਂ ਮਤਲਬ ਮੈਨੂੰ ਵੀ ਨਹੀਂ ਪਤਾ ਜੀ, ਜੋ ਟੀਮ ਲਾਈ ਨੇ ਵਧੀਆ ਟੀਮ ਲਾਈ ਜੀ ਅਤੇ 3 ਕਰੋੜ ਵਿਨਿੰਗ ਕੀਤਾ ਇਹਨੇ।
ਤੇ ਤੁਸੀਂ ਛੋਟੇ ਜਿਹੇ ਹਿਮਾਚਲ ਦੇ ਛੋਟੇ ਜਿਹੇ ਪਿੰਡ 'ਚ ਰਹਿੰਦੇ ਤੁਸੀਂ, ਇੰਨੇ ਬੱਚੇ ਨੇ ਇੰਨਾ ਅਚੀਵਮੈਂਟ ਕੀਤੀ ਹੈ, ਲੋਕ ਬੜੀ ਦੂਰ ਦੂਰ ਰਹਿੰਦੇ ਆ, ਕਿਵੇਂ ਦੇ ਲੋਕਾਂ ਨੂੰ ਵਧਾਈਆਂ ਦੇ ਰਹੇ, ਕੀ ਸੋਚ ਰਹੇ, ਕਿਵੇਂ ਦਾ, ਕਿਹਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਤੇ ਧੰਨਵਾਦ ਆਪਣੇ ਰੱਬ ਦਾ ਹੀ ਕਰਦਾ ਜੀ, ਜਿਨ੍ਹਾਂ ਨੇ ਇੰਨੀ ਮਤਲਬ ਸਾਨੂੰ ਹੌਸਲਾ ਦਿੱਤਾ ਔਰ ਸਾਡੇ ਪਰ ਇੰਨੀ ਮਿਹਰਬਾਨੀ ਰੱਖੀ ਜੀ। ਮੈਂ ਤਾਂ
ਹਾਲਾਤ ਕਿੱਦਾਂ ਸੀ ਘਰ ਦੇ ਪਹਿਲਾਂ?
ਹਾਲਾਤ ਠੀਕ ਸੀਗੇ ਵੈਸੇ, ਇੰਨੇ ਵੀ ਮਾੜੇ ਨਹੀਂ ਸੀ, ਮਤਲਬ ਠੀਕ ਤੇ ਆਪਣੇ ਅਤੇ ਆਈ ਚਲਾਈ ਵਧੀਆ ਚੱਲੀ ਤੀ ਜੀ, ਵੈਸੇ ਇੰਨੇ ਜ਼ਿਆਦਾ ਵੀ ਨਹੀਂ ਤੇ ਹੁਣ ਤਾਂ ਰੱਬ ਦਾ ਹੀ ਸ਼ੁਕਰ ਹੈ ਜੀ।
ਆਈ ਚਲਾਈ ਸੀ। ਹੁਣ ਤੁਸੀਂ ਕਰੋੜਪਤੀ ਹੈ।
ਹੁਣ ਤਾਂ ਵੈਸੇ ਜੀ ਮਤਲਬ ਅੰਦਰ ਤੋਂ ਫੀਲਿੰਗ ਹੁੰਦੀ ਜੀ ਵੀ ਮੈਂ ਇੰਨੇ ਪੈਸੇ।
ਸੋਚਿਆ ਸੀ ਕਦੇ?
ਨਹੀਂ ਜੀ, ਸਭ ਦਾ ਹੱਥ ਜੀ ਮੇਰੇ ਭੋਲੇ ਸ਼ੰਕਰ ਦਾ ਮੇਰੇ।